ਰੱਬ ਤਾਂ ਇੱਕ ਪ੍ਰੇਮ ਦੀ ਵਸਤੂ ਹੈ। ਮਹਾਰਾਜ ਨੇ ਲਿਖਤਾ, ਕਹਿੰਦੇ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਿਆਰਿਓ, ਇਹ ਪ੍ਰੇਮ ਦੀਆਂ ਡੋਰਾਂ ਪਾਈਆਂ ਨੇ। ਅੱਜ ਸਵਾਮੀ ਜੀ ਆਪਣੇ ਦਰਮਿਆਨ ਪਹੁੰਚੇ ਨੇ, ਜਿਨ੍ਹਾਂ ਦੀ ਅੱਜ ਆਪਾਂ ਪਵਿੱਤਰ ਰਚਨਾ ਤੋਂ ਉਹ ਅਮਰ ਕਥਾ ਸਰਵਣ ਕਰਨੀ ਹੈ ਜਿਹਨੂੰ ਦੇਵਤੇ ਫਰਿਸ਼ਤੇ ਵੀ ਲੋਚਦੇ ਨੇ, ਕਿਉਂਕਿ ਦੇਵਤੇ ਫਰਿਸ਼ਤਿਆਂ ਨੂੰ ਵੀ ਜਨਮ ਮਿਲਿਆ ਹੋਇਆ ਹੈ। ਉਹ ਕਹਿੰਦੇ ਅਸੀਂ ਜੰਮਣ ਮਰਨ ਤੋਂ ਖਤਮ ਹੋ ਜਾਈਏ, ਉਹ ਵੀ ਲੋਚਦੇ ਆ ਵੀ ਅਸੀਂ ਮਾਤ ਲੋਕ ਤੇ ਜਾਈਏ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਮਰ ਕਥਾ ਸੁਣ ਕੇ ਜੰਮਣ ਮਰਨ ਖਤਮ ਕਰ ਦਈਏ। ਆਪਾਂ ਭਾਗਾਂ ਵਾਲੇ ਆ, ਇਹ ਮਾਨਸ ਦੇਹੀ ਮਿਲੀ ਹੈ, ਸਵਾਮੀ ਜੀ ਵਰਗੇ ਮਹਾਪੁਰਸ਼ ਆਪਾਂ ਨੂੰ ਮਿਲ ਗਏ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਆਪਾਂ ਨੂੰ ਜੋੜਦੇ ਨੇ। ਤੇ ਕਵਿਤਾ ਮੈਂ ਤੁਹਾਡੇ ਚਰਨਾਂ 'ਚ ਕਹਿਣੀ ਹੈ ਵੀ ਸਵਾਮੀ ਜੀ ਮਹਾਰਾਜ, ਪਤਾ ਨਹੀਂ ਕਿੰਨੇ ਕੁ ਸਾਡਾ ਤਪ ਕੀਤਾ ਹੋਊਗਾ ਜਾਂ ਕੀਤਾ ਹੋਊ ਜਾਂ ਨਹੀਂ, ਕਿੰਨਾ ਕੁ ਦਾਨ ਪੁੰਨ ਕੀਤਾ ਹੋਊ ਜਿਹੜੇ ਤੁਹਾਡੇ ਵਰਗੇ ਸਾਨੂੰ ਗੁਰੂ ਮਿਲ ਗਏ। ਪਰ ਹੁਣ ਗੁਰੂ ਤਾਂ ਮਿਲ ਗਏ, ਗੁਰੂ ਤੋਂ ਮੰਗੀਏ ਕੀ? ਕੀ ਮੰਗਣਾ ਚਾਹੀਦਾ ਹੈ? ਮਹਾਰਾਜ ਨੇ ਬਾਣੀ ਵਿੱਚ ਲਿਖਿਆ, ਕਹਿੰਦੇ, ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਤੁਮਲਾਰੇ। ਵੀ ਸੱਚੇ ਪਾਤਸ਼ਾਹ, ਸਾਨੂੰ ਤਾਂ ਆਪਦਾ ਪਿਆਰ ਬਖਸ਼ ਦਿਓ, ਆਪਦੇ ਚਰਨਾਂ ਦੀ ਪ੍ਰੀਤੀ ਬਖਸ਼ ਦਿਓ, ਅਸੀਂ ਤੇਰੇ ਤੋਂ ਕੁਛ ਨਹੀਂ ਮੰਗਦੇ ਹੋਰ। ਨਾ ਸੋਨਾ, ਨਾ ਚਾਂਦੀ, ਨਾ ਹੀਰੇ, ਨਾ ਮੋਤੀ, ਨਾ ਦੁਨੀਆ ਦੇ ਸੁੱਖ ਹੈ, ਬਸ ਤੂੰ ਆਪਦੇ ਚਰਨਾਂ ਨਾਲ ਲਾ ਕੇ ਰੱਖ ਲੈ। ਜਿੰਨੀ ਕੁ ਜ਼ਿੰਦਗੀ ਰਹਿੰਦੀ ਹੈ, ਤੇਰੇ ਦੁਆਰੇ ਤੇ ਲੰਘ ਜਾਵੇ ਝਾੜੂ ਮਾਰਦਿਆਂ ਨੂੰ, ਸੇਵਾ ਕਰਦਿਆਂ ਨੂੰ, ਕਿਉਂਕਿ ਜਿਹੜਾ ਤੇਰਾ ਪਿਆਰ ਹੈ, ਜਿਹਨੂੰ ਤੈਂ ਪਿਆਰ ਨਾਲ ਤੱਕ ਲਿਆ, ਜਿਹਨੂੰ ਤੈਂ ਪਿਆਰ ਨਾਲ ਬੁਲਾ ਲਿਆ, ਉਹਦਾ ਜੰਮਣ ਮਰਨ ਖਤਮ ਕਰਤਾ। ਆਪਾਂ ਕਹਿੰਦੇ ਆ ਵੀ ਕਰਮ ਕੱਟੇ ਨਹੀਂ ਜਾਂਦੇ ਜਿਹੜੇ ਲਿਖੇ ਜਾਂਦੇ ਨੇ। ਜੇ ਕਾਮਲ ਮੁਰਸ਼ਿਦ ਪੀਰ ਗੁਰੂ ਮਿਲ ਜੇ, ਉਹ ਕੱਟ ਦਿੰਦਾ ਹੁੰਦਾ ਹੈ। ਉਹ ਜਿਵੇਂ ਫੱਟੀ ਪੋਚ ਕੇ ਨਵੇਂ ਪੂਰਨੇ ਪਾਈਦੇ ਐ, ਐਂ ਜ਼ਿੰਦਗੀ ਬਦਲ ਦਿੰਦਾ ਹੈ। ਆਪਾਂ ਨੂੰ ਗੁਰੂ ਜੀ ਮਿਲ ਗਏ, ਸਵਾਮੀ ਜੀ। ਇਹਦੇ ਚ ਸ਼ਬਦ ਕਈ ਆਉਣਗੇ ਬਈ ਨਾ ਤਾਂ ਮੁਕਤੀ ਦੀ ਲੋੜ ਹੈ, ਪਰ ਸਾਨੂੰ ਤਾਂ ਆਪਦੇ ਰੰਗ ਵਿੱਚ ਰੰਗ ਲੈ। ਅੱਠੇ ਪਹਿਰ ਤੇਰਾ ਨਾਮ ਜਪਦੇ ਰਹੀਏ, ਤੇਰੇ ਦਰਬਾਰ ਵਿੱਚ ਸੇਵਾ ਕਰਦੇ ਰਹੀਏ, ਹੋਰ ਸਾਨੂੰ ਕੁਛ ਨਹੀਂ ਚਾਹੀਦਾ। ਤੇਰਾ ਦਰਸ਼ ਦੀਦਾਰ, ਤੇਰਾ ਪਿਆਰ ਚਾਹੀਦਾ ਸਾਨੂੰ ਤੇਰੇ ਦੁਆਰੇ ਤੋਂ, ਹੋਰ ਕੋਈ ਮੰਗ ਨਹੀਂ। ਜਿੰਨਾ ਚਿਰ ਜ਼ਿੰਦਗੀ ਹੈ, ਚਰਨਾਂ 'ਚ ਲਾ ਕੇ ਰੱਖ ਲਈਂ। ਆਓ ਸਵਾਮੀ ਜੀ ਦੇ ਪਾਵਨ ਚਰਨਾਂ 'ਚ ਇੱਕ ਪਿਆਰ ਦੀ ਕਵਿਤਾ, ਪਿਆਰ ਦੇ ਬਲਬਲੇ, ਇਉਂ ਸੁਣੋ।
ਦੋਵੇਂ ਹੱਥ ਜੋੜ ਕਰਾਂ ਅਰਦਾਸ ਜੀ, ਰੱਖਿਓ ਚਰਨ ਕਮਲਾਂ ਦੇ ਪਾਸ ਜੀ।
ਰੱਖਿਓ ਚਰਨ ਕਮਲਾਂ ਦੇ ਪਾਸ ਜੀ। ਸੋਨਾ ਨਾਹੀ ਹੀਰਿਆਂ ਦਾ, ਸੋਨਾ ਨਾਹੀ ਹੀਰਿਆਂ ਦਾ ਹਾਰ ਚਾਹੀਦਾ, ਸਾਨੂੰ ਤਾਂ ਗੁਰੂ ਜੀ ਤੇਰਾ ਪਿਆਰ ਚਾਹੀਦਾ, ਸਾਨੂੰ ਤਾਂ ਗੁਰੂ ਜੀ ਤੇਰਾ ਪਿਆਰ ਚਾਹੀਦਾ।
ਹੋ ਪਿਤਾ ਗੁਲਜ਼ਾਰ ਸਿੰਘ ਦਾ ਦੁਲਾਰਾ ਤੂੰ, ਮਾਤਾ ਰਾਧਾ ਜੀ ਦੀ ਅੱਖੀਆਂ ਦਾ ਤਾਰਾ ਤੂੰ। ਚੜ੍ਹਦੀ ਕਲਾ ਚ, ਚੜ੍ਹਦੀ ਕਲਾ ਚ ਪਰਿਵਾਰ ਚਾਹੀਦਾ, ਸਾਨੂੰ ਤਾਂ ਗੁਰੂ ਜੀ ਤੇਰਾ ਪਿਆਰ ਚਾਹੀਦਾ, ਸਾਨੂੰ ਤਾਂ ਗੁਰੂ ਜੀ ਤੁਹਾਡਾ ਪਿਆਰ ਚਾਹੀਦਾ।
ਉਹ ਜਨਮਾਂ ਦੀ ਬਿਗੜੀ ਬਣਾਉਣ ਵਾਲਿਆ, ਤਪਦੇ ਦਿਲਾਂ 'ਚ ਠੰਡ ਪਾਉਣ ਵਾਲਿਆ, ਤਪਦੇ ਦਿਲਾਂ 'ਚ ਠੰਡ ਪਾਉਣ ਵਾਲਿਆ, ਉਹ ਤਪਦਾ ਕਲੇਜਾ ਠੰਡਾ ਠਾਰ ਚਾਹੀਦਾ, ਸਾਨੂੰ ਤਾਂ ਗੁਰੂ ਜੀ ਤੇਰਾ ਪਿਆਰ ਚਾਹੀਦਾ, ਸਾਨੂੰ ਤਾਂ ਗੁਰੂ ਜੀ ਤੇਰਾ ਪਿਆਰ ਚਾਹੀਦਾ।
ਹੋ ਦਰ ਤੇਰੇ ਆ ਗਏ ਖਾਲੀ ਮੋੜ ਨਾ ਦਈਂ, ਪਿਆਰ ਸੱਚਾ ਪਾ ਕੇ ਕਿਤੇ ਤੋੜ ਨਾ ਦਈਂ। ਓ ਚਰਨ ਕਮਲ ਦਾ, ਚਰਨ ਕਮਲ ਦਾ ਹਿਰਦੇ ਪਿਆਰ ਚਾਹੀਦਾ,
ਆਪ ਦਾ ਹੀ ਮੈਂ ਦੋ ਵਾਰੀ ਕੈਨੇਡਾ ਗਿਆ, 2019 ਚ ਤੇ 2023 ਚ, ਦੋਨੇ ਵਾਰੀ ਅਖੰਡ ਪਾਠ ਕਰਾਇਆ ਸ਼ੁਕਰਾਨੇ ਦਾ 13,000 ਵਾਲਾ। ਇਹ ਨਹੀਂ ਮੈਂ ਕਿਹਾ ਘੱਟ ਕਰ ਲਓ, ਮੈਂ ਵੀ ਨਹੀਂ ਕਿਹਾ ਕਹੀਂ ਮੈਨੂੰ ਕਹਿਣਗੇ ਘੱਟ ਕਰਾ ਦੇ।
ਸਾਨੂੰ ਤਾਂ ਗੁਰੂ ਜੀ ਤੁਹਾਡਾ ਪਿਆਰ ਚਾਹੀਦਾ,
ਮੈਂ ਘੱਟ ਨਹੀਂ ਹੁੰਦੇ ਤਾਂ ਜਿੰਨੇ ਹੈ ਹੈ ਹੀ ਹੈ। ਅਸੀਂ ਤਾਂ ਕਹਿੰਦੇ ਮੈਂ ਫੇਰ ਜਾਵਾਂ, ਫੇਰ ਕਰਾਈਏ।
ਸਾਨੂੰ ਤਾਂ ਗੁਰੂ ਜੀ ਤੇਰਾ ਪਿਆਰ ਚਾਹੀਦਾ।
ਮੈਂ ਤਾਂ ਮੁੜਿਆ ਕਿ ਮੁੜ ਗਿਆ ਹੀ ਨਹੀਂ, ਮੈਂ ਤਾਂ ਦੋਨੇ ਵਾਰੀ ਗਿਆ, ਮੁੜਿਆ ਆ। ਇਸ ਕਰਕੇ ਅਸੀਂ ਤਾਂ ਗੁਣ ਗਾਉਣੇ ਮਹਾਰਾਜ ਦੇ, ਇੱਥੇ ਹੋਈਏ ਕਿ ਬਾਹਰ ਹੋਈਏ।
ਉਹ ਚੰਦ ਬਿਨਾਂ ਜਿਵੇਂ ਵੱਜਦੀ ਚਕੋਰ ਨਾ, ਤੇਰੇ ਜਿਹਾ ਦੁਨੀਆ ਤੇ ਕੋਈ ਹੋਰ ਨਾ, ਉਹ ਤੇਰੇ ਜਿਹਾ ਦੁਨੀਆ ਤੇ ਕੋਈ ਹੋਰ ਨਾ।
ਇਸ ਕਰਕੇ ਨਹੀਂ ਹੈ ਵੀ ਤੁਸੀਂ ਅਖੰਡ ਪਾਠ ਕਰਾਉਂਦੇ ਹੋ, ਸੇਵਾਦਾਰ ਵੀ ਕਰਾਉਂਦੇ ਆ ਸ਼ੁਕਰਾਨੇ ਦਾ। ਇਹ ਆਪਾਂ ਨੂੰ ਜ਼ਿੰਦਗੀ ਗੁਰੂ।
ਉਹ ਅੱਠੇ ਪਹਿਰ ਤੇਰਾ ਹੀ, ਅੱਠੇ ਪਹਿਰ ਤੇਰਾ ਹੀ ਦੀਦਾਰ ਚਾਹੀਦਾ। ਸਾਨੂੰ ਤਾਂ ਗੁਰੂ ਜੀ ਤੇਰਾ ਪਿਆਰ ਚਾਹੀਦਾ। ਸਾਨੂੰ ਤਾਂ ਗੁਰੂ ਜੀ ਤੇਰਾ ਪਿਆਰ ਚਾਹੀਦਾ।
ਓ ਯੁੱਗਾਂ ਤੋਂ ਵਿਛੜੇ ਮਿਲਾਉਣ ਵਾਲਿਆ, ਪਾਣੀ ਉੱਤੇ ਪੱਥਰ ਤਰਾਉਣ ਵਾਲਿਆ, ਓ ਡੁੱਬ ਜੇ ਨਾ ਬੇੜਾ ਮੇਰਾ, ਡੁੱਬ ਜੇ ਨਾ ਬੇੜਾ ਮੇਰਾ, ਪਾਰ ਚਾਹੀਦਾ। ਸਾਨੂੰ ਤਾਂ ਗੁਰੂ ਜੀ ਤੇਰਾ ਪਿਆਰ ਚਾਹੀਦਾ। ਸਾਨੂੰ ਤਾਂ ਗੁਰੂ ਜੀ ਤੇਰਾ ਪਿਆਰ ਚਾਹੀਦਾ।
ਉਹ ਸੇਵਾਦਾਰ ਸਾਰੇ ਰਲ ਮਿਲ ਰਹਿਣ ਜੀ, ਹੋ ਜੀ ਅਖਵਾਉਣ ਅਤੇ ਜੀ ਕਹਿਣ ਜੀ, ਓ ਜੀ ਅਖਵਾਉਣ ਅਤੇ ਜੀ ਕਹਿਣ ਜੀ। ਉਹ ਆਗਿਆਕਾਰੀ ਹਰ ਇੱਕ ਸੇਵਾਦਾਰ ਚਾਹੀਦਾ। ਸਾਨੂੰ ਤਾਂ ਗੁਰੂ ਜੀ ਤੇਰਾ ਪਿਆਰ ਚਾਹੀਦਾ। ਸਾਨੂੰ ਤਾਂ ਗੁਰੂ ਜੀ ਤੇਰਾ ਪਿਆਰ ਚਾਹੀਦਾ।
ਓ ਚੰਦ ਸਿਉਂ ਪਨੋੜ ਅਰਜ਼ਾਂ ਗੁਜ਼ਾਰਦਾ, ਸੇਵਕ ਬਣਾ ਲੈ ਝਾਂਡੇ ਦਰਬਾਰ ਦਾ। ਓ ਗਿੰਨੂ ਗੋਲਡੀ ਨੂੰ ਤੇਰਾ, ਗਿੰਨੂ ਗੋਲਡੀ ਨੂੰ ਤੇਰਾ ਦੀਦਾਰ ਚਾਹੀਦਾ। ਸਾਨੂੰ ਤਾਂ ਗੁਰੂ ਜੀ ਤੇਰਾ ਪਿਆਰ ਚਾਹੀਦਾ। ਸਾਨੂੰ ਤਾਂ ਗੁਰੂ ਜੀ ਤੇਰਾ ਪਿਆਰ ਚਾਹੀਦਾ।
ਸਾਰੀ ਗੁਰ ਸੰਗਤ ਬੋਲੋ ਸਤਿਨਾਮ ਸ਼੍ਰੀ ਵਾਹਿਗੁਰੂ।